ਇੰਡੀਆ ਦੀ ਸੈਂਟਰ ਸਰਕਾਰ ਨੇ ਐਲਾਨ ਕੀਤਾ ਹੈ ਕਿ ਅਫਗਾਨਿਸਤਾਨ ਜਿਹੜਾ ਕਿ ਭੁਚਾਲ ਦੀ ਮਾਰ ਝੱਲ ਰਿਹਾ, ਉਹਦੇ ਲਈ ਹਿਊਮੈਨੀਟੇਰੀਅਨ ਏਡ ਇੰਡੀਆ ਦੇਵੇਗਾ ਤੇ ਇੰਡੀਆ ਦੀ ਸਰਕਾਰ ਦੇਵੇਗੀ। ਬਹੁਤ ਵਧੀਆ ਗੱਲ ਹੈ, ਜਿੱਧਰ ਕੋਈ ਆਫਤ ਆਉਂਦੀ ਉਹਦੇ ਨਾਲ ਖੜਨਾ ਚਾਹੀਦਾ ਹੈ। ਪਰ ਦਿੱਲੀ ਤੋਂ ਬਾਰਾਂ ਚੌਦਾਂ ਸੌ ਕਿਲੋਮੀਟਰ ਦੂਰ ਅਫਗਾਨਿਸਤਾਨ ਵਿਖ ਗਿਆ। ਮੈਂ ਸੈਂਟਰ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਰਾਹ ਦੇ ਵਿੱਚ ਇੱਕ ਪੰਜਾਬ ਵੀ ਹੜ੍ਹਾਂ ਦੀ ਮਾਰ ਝੱਲਦਾ ਪਿਆ ਹੈ। ਜਦੋਂ ਦਿੱਲੀ ਤੋਂ ਜਾਓਗੇ ਅਫਗਾਨਿਸਤਾਨ ਵੱਲ ਨੂੰ, ਥੱਲੇ ਝਾਤ ਮਾਰਿਓ, ਪੰਜਾਬ ਵੀ ਵਿਖੂਗਾ। ਪੰਜਾਬ ਦੇ ਪਿੰਡ ਵਿਖਣਗੇ ਜਿਹੜੇ ਰੁੜਦੇ ਜਾਣ ਡੇ ਨੇ, ਪੰਜਾਬ ਦੇ ਲੋਕ ਵਿਖਣ ਡੇ ਨੇ ਜਿਹੜੇ ਜਾਨੀ ਤੇ ਮਾਲੀ ਨੁਕਸਾਨ ਉਠਾਉਂਦੇ ਨੇ, ਜਿਨ੍ਹਾਂ ਦੇ ਡੰਗਰ ਵੀ ਰੁੜ ਗਏ, ਜਿਨ੍ਹਾਂ ਨੂੰ ਅੱਜ ਦਵਾਈ ਦੀ ਵੀ ਲੋੜ ਹੈ, ਜਿਨ੍ਹਾਂ ਨੂੰ ਅੱਜ ਉਹਨਾਂ ਮੁਆਵਜ਼ਿਆਂ ਦੀ ਲੋੜ ਹੈ ਜਿਹੜਾ ਤੁਸੀਂ ਡੱਕੇ ਹੋਏ ਨੇ। ਉਹੀ ਪੰਜਾਬ ਜਿਹੜਾ ਹਰ ਇੱਕ ਸੂਬੇ ਦੇ ਨਾਲ, ਹਰ ਇੱਕ ਵਰਗ ਦੇ ਨਾਲ ਔਖੇ ਸਮੇਂ ਤੇ ਖੜਦਾ ਆ। ਉਹੀ ਪੰਜਾਬ ਜਦੋਂ ਡਿਫੈਂਸ ਤਗੜਾ ਇੰਡੀਆ ਦਾ ਕਰਨਾ ਸੀ ਤੇ ਪੰਜਾਬ ਨੇ ਅਠਾਨਵੇਂ ਪਰਸੈਂਟ ਸੋਨਾ ਕਰਕੇ ਦਿੱਤਾ ਸੀ ਜਦੋਂ ਸੋਨੇ ਦੀ ਮੰਗ ਕੀਤੀ ਗਈ ਸੀ। ਉਹੀ ਪੰਜਾਬ ਜਿਹਨੇ ਆਪਦੇ ਪਾਣੀਆਂ ਦਾ ਉਜਾੜਾ ਕਰਕੇ ਤੇ ਕੁੱਲ ਹਿੰਦੁਸਤਾਨ ਦਾ ਢਿੱਡ ਭਰਿਆ ਅਨਾਜ ਬੀਜ ਬੀਜ ਕੇ, ਕਣਕ ਝੋਨਾ ਬੀਜ ਬੀਜ ਕੇ। ਇਹ ਉਹੀ ਪੰਜਾਬ ਹੈ। ਮੈਂ ਸੋਚਿਆ ਖੌਰੇ ਕਿਤੇ ਅਫਗਾਨਿਸਤਾਨ ਵੱਲ ਨਿਗਾਹ ਚੱਲ ਗਈ ਹੋਏਗੀ, ਯਾਦ ਕਰਾ ਦਾਂ ਕਿ ਇੱਕ ਪੰਜਾਬ ਨਾਮ ਦਾ ਵੀ ਸੂਬਾ ਰੁੜਦਾ ਜਾਣ ਡਿਆ ਹੈ, ਯਾਦ ਕਰਾ ਦਾਂ।